Himachal Pradesh ਦੇ ਲੋਕ ਨਿਰਮਾਣ ਮੰਤਰੀ ਵਿਕਰਮ ਅਦਿੱਤਿਆ ਸਿੰਘ ਦੂਜੀ ਵਾਰ ਵਿਆਹ, ਉਹ ਵੀ ਪੰਜਾਬ ਦੀ ਕੁੜੀ ਨਾਲ ਕਰਵਾਉਣ ਜਾ ਰਹੇ ਨੇ। ਜੀ ਹਾਂ, ਹਿਮਾਚਲ ਦੇ ਰਹਿ ਚੁੱਕੇ ਮਰਹੂਮ ਚੀਫ ਮਿਨਿਸਟਰ ਵੀਰਭੱਦਰ ਸਿੰਘ ਦੇ ਬੇਟੇ ਨੇ ਵਿਕਰਮ ਅਦਿੱਤਿਆ, ਜੋ ਕਿ ਪੰਜਾਬ ਦੇ ਰਹਿਣ ਵਾਲੀ ਕੁੜੀ ਅਮਰੀਨ ਕੌਰ, ਜੋ ਕਿ ਪੰਜਾਬ ਯੂਨੀਵਰਸਿਟੀ ਅਸਿਸਟੈਂਟ ਪ੍ਰੋਫੈਸਰ ਨਾਲ ਜਲਦ ਹੀ ਵਿਆਹ ਕਰਵਾਉਣ ਜਾ ਰਹੇ ਨੇ। ਉਹਨਾਂ ਦੇ ਵਿਆਹ ਦਾ ਕਾਰਡ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਤੁਸੀਂ ਵੀ ਇਸ ਕਾਰਡ 'ਚ ਦੇਖ ਸਕਦੇ ਹੋ ਕਿ ਲਿਖਿਆ ਗਿਆ ਹੈ ਕਿ "With the blessing of late Raja Vir Bhadra Singh and Rajmata Pratibha Singh, would like to request the pleasure of your company to grace occasion of the wedding ceremony of their son Vikramaditya Singh with Amreen Kaur, daughter of Sardarni Upendra Kaur and Sardar Jatinder Singh Sekhon, house number thirty-eight, Sector two, Chandigarh." ਤੇ ਤੁਸੀਂ ਦੇਖਿਆ ਕਿ ਬਾਈ ਸਤੰਬਰ ਨੂੰ ਚੰਡੀਗੜ੍ਹ 'ਚ ਵਿਕਰਮ ਅਦਿੱਤਿਆ ਤੇ ਅਮਰੀਨ ਕੌਰ ਦਾ ਵਿਆਹ ਹੋਵੇਗਾ। ਰਿਸੈਪਸ਼ਨ ਜੋ ਹੈ ਸੈਕਟਰ ਦੋ 'ਚ ਕੀਤੀ ਜਾਵੇਗੀ। ਦੱਸ ਦਈਏ ਕਿ ਵਿਕਰਮ ਅਦਿੱਤਿਆ ਸਿੰਘ ਹਿਮਾਚਲ ਦੇ ਰਹਿ ਚੁੱਕੇ ਮਰਹੂਮ ਚੀਫ ਮਿਨਿਸਟਰ ਵੀਰਭੱਦਰ ਸਿੰਘ ਤੇ ਹਿਮਾਚਲ ਦੇ ਮੰਡੀ ਤੋਂ ਮੈਂਬਰ ਆਫ ਪਾਰਲੀਮੈਂਟ ਰਾਜਮਾਤਾ ਪ੍ਰਤਿਭਾ ਸਿੰਘ ਦੇ ਬੇਟੇ ਨੇ। ਜਾਣਦੇ ਹਾਂ ਕੌਣ ਹੈ ਅਮਰੀਨ ਕੌਰ, ਜਿਸ ਨਾਲ ਹਿਮਾਚਲ ਦੇ ਲੋਕ ਨਿਰਮਾਣ ਮੰਤਰੀ ਨਾਲ ਵਿਆਹ ਹੋਣ ਜਾ ਰਿਹਾ ਹੈ। ਦਰਅਸਲ ਅਮਰੀਨ ਕੌਰ ਚੰਡੀਗੜ੍ਹ ਦੇ ਸੈਕਟਰ ਦੋ 'ਚ ਰਹਿੰਦੇ ਨੇ। ਅਮਰੀਨ ਕੌਰ ਪੰਜਾਬ ਯੂਨੀਵਰਸਿਟੀ 'ਚ ਸਾਈਕੋਲੋਜੀ ਅਸਿਸਟੈਂਟ ਪ੍ਰੋਫੈਸਰ ਲੱਗੇ ਹੋਏ ਨੇ। ਇੱਕ ਕਿਆਸ ਵੀ ਲਗਾਈ ਜਾ ਰਹੀ ਹੈ ਕਿ ਅਮਰੀਨ ਕੌਰ ਵਿਕਰਮ ਅਦਿੱਤਿਆ ਦੀ ਪੁਰਾਣੀ ਦੋਸਤ ਵੀ ਹੈ। ਦੱਸ ਦਈਏ ਕਿ ਵਿਕਰਮ ਅਦਿੱਤਿਆ ਦਾ ਆਪਣੀ ਪਹਿਲੀ ਪਤਨੀ ਨਾਲ ਦੋ ਸਾਲ ਪਹਿਲਾਂ ਹੀ ਤਲਾਕ ਹੋ ਗਿਆ ਸੀ। ਅਦਿੱਤਿਆ ਦਾ ਪਹਿਲਾ ਵਿਆਹ ਦੋ ਹਜ਼ਾਰ ਉੱਨੀ 'ਚ ਸੁਦਰਸ਼ਨਾ ਕੁਮਾਰੀ ਨਾਂ ਦੀ ਕੁੜੀ ਨਾਲ ਹੋਇਆ ਸੀ। ਮੀਡੀਆ ਰਿਪੋਰਟਸ ਮੁਤਾਬਕ ਵਿਕਰਮ ਦੇ ਪਹਿਲੀ ਪਤਨੀ ਨੇ ਇਹ ਦੋਸ਼ ਲਗਾਇਆ ਸੀ ਕਿ ਵਿਕਰਮ ਦਾ ਚੰਡੀਗੜ੍ਹ ਦੀ ਕਿਸੇ ਕੁੜੀ ਨਾਲ ਅਫੇਅਰ ਚੱਲ ਰਿਹਾ ਹੈ। ਇਸ ਕਾਰਨ ਪਹਿਲੀ ਪਤਨੀ ਵਿਕਰਮ ਅਦਿੱਤਿਆ ਨੂੰ ਛੱਡ ਕੇ ਉਦੈਪੁਰ ਵਾਪਸ ਚਲੀ ਗਈ ਸੀ ਤੇ ਜਿਸ ਤੋਂ ਬਾਅਦ ਵਿਕਰਮ ਅਦਿੱਤਿਆ ਨੇ ਹੁਣ ਦੂਜਾ ਵਿਆਹ ਕਰਨ ਦਾ ਫੈਸਲਾ ਲਿਆ ਹੈ। ਦੱਸ ਦਈਏ ਕਿ ਵਿਕਰਮ ਸਿੰਘ ਦੇ ਪਰਿਵਾਰ ਦਾ ਹਿਮਾਚਲ ਦੀ ਰਾਜਨੀਤੀ 'ਚ ਅਹਿਮ ਦਰਜਾ ਹੈ। ਇਹਨਾਂ ਦਾ ਸਾਰਾ ਪਰਿਵਾਰ ਹਿਮਾਚਲ ਕਾਂਗਰਸ ਪਾਰਟੀ ਦੇ ਨਾਲ ਹੈ। ਜਾਣਕਾਰੀ ਮੁਤਾਬਕ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਵਿਕਰਮ ਅਦਿੱਤਿਆ ਸਿੰਘ ਨੇ ਮੰਡੀ ਸੀਟ ਤੋਂ ਕੰਗਨਾ ਰਣੌਤ ਖਿਲਾਫ ਚੋਣ ਲੜੀ ਸੀ। ਹਾਲਾਂਕਿ ਉਹ ਚੋਣ ਨਹੀਂ ਜਿੱਤ ਪਾਏ। ਇਸ ਦੇ ਨਾਲ ਹੀ ਵਿਕਰਮ ਅਦਿੱਤਿਆ ਸਿੰਘ ਨੇ ਵਿਧਾਨ ਸਭਾ ਚੋਣ ਜਿੱਤੇ ਹੋਏ ਨੇ ਤੇ ਵੱਡੀ ਗੱਲ ਇਹ ਹੈ ਕਿ ਵਿਕਰਮ ਅਦਿੱਤਿਆ ਛੇ ਵਾਰ ਹਿਮਾਚਲ ਦੇ ਸੀਐਮ ਰਹਿ ਚੁੱਕੇ ਵੀਰਭੱਦਰ ਦੇ ਬੇਟੇ ਨੇ, ਜੋ ਕਿ ਦੂਜੀ ਵਾਰ ਵਿਆਹ ਕਰਾਉਣ ਜਾ ਰਹੇ ਨੇ। ਤੇ ਇਸ ਵਿਆਹ ਦੇ ਵਿੱਚ ਕਾਂਗਰਸ ਤੋਂ ਕਿਹੜੇ-ਕਿਹੜੇ ਲੀਡਰ ਪਹੁੰਚਣ ਜਾ ਰਹੇ ਨੇ, ਇਸ ਗੱਲ ਦੀ ਹਜੇ ਕੋਈ ਪੁਸ਼ਟੀ ਨਹੀਂ ਹੋਈ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।